Nanak ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ, ਸਿਮਰਤ ਕਾਹੇ ਨਾ ਰਾਮ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਣੀਐ, ਸਦਾ ਬਸਤ ਤੁਮ ਸਾਥ, ਸਦਾ ਬਸਤ ਤੁਮ ਸਾਥ। ਤਨ ਧਨ ਜੈ ਤੋ ਕੋ ਦਿਓ, ਤਾ ਸਿਉ ਨੇਉ ਨ ਕੀਨ, ਤਾ ਸਿਉ ਨੇ ਨ ਕੀਨ। ਕਹੋ ਨਾਨਕ ਨਰ ਬਾਵਰੇ, ਕਹੋ ਨਰ ਬਾਵਰੇ, ਅਬ ਕਿਉ ਡੋਲਤ ਦੀਨ, ਅਬ ਕਿਉ ਡੋਲਤ ਦੀਨ। ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨ ਰਾਮ, ਸਿਮਰਤ ਕਾਹੇ ਨ ਰਾਮ। ਤਨ ਧਨ ਸੰਪੈ ਸੁਖ ਦਿਓ, ਅਰ ਜੈਨੀ ਕੇ ਧਾਮ, ਅਰ ਜੈਨੀ ਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਆ, ਸਿਮਰਤ ਕਾਹੇ ਨ ਰਾਮ, ਸਿਮਰਤ ਕਾਹੇ ਨ ਰਾਮ। ਅਸੀਂ ਸਮਝ ਰਹੇ ਸਾਂ ਕਿ ਪ੍ਰੈਜ਼ੈਂਟ ਦੀ ਗੱਲ ਚੱਲ ਰਹੀ ਹੈ, ਅੱਜ ਦੀ ਗੱਲ ਚੱਲ ਰਹੀ ਹੈ, ਔਰ ਅੱਜ ਦੇ ਵਿੱਚ ਸਮਝਾ ਰਹੇ ਨੇ ਕਿ ਐ ਇਨਸਾਨ ਤੂੰ ਉਮਰ ਦੇ ਕਿਸ ਵੀ ਪੜਾਅ ਵਿੱਚ ਹੈ, ਜੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ, ਤਾਂ ਸਮਝ ਤੂੰ ਬੁੱਢਾ ਹੈ। ਕਿਉਂਕਿ ਬੁੱਢਾ ਉੱਠ ਕੇ ਜਾ ਨਹੀਂ ਸਕਦਾ, ਸਰੀਰਕ ਤੌਰ ਤੇ ਕਮਜ਼ੋਰ ਹੁੰਦਾ। ਸੱਠੀ ਕੇ ਬੁਢੇਪਾ ਆਵੇ, ਬੁਢੇਪਾ ਆ ਗਿਆ ਨਾ। ਬੁੱਢਾ ਜਿਸ ਤਰ੍ਹਾਂ ਉੱਠ ਕੇ ਕੰਮ ਚੰਗੇ ਕੰਮ ਵਾਸਤੇ ਨਹੀਂ ਜਾ ਸਕਦਾ, ਜੋ ਵੀ ਇਨਸਾਨ ਸੱਚ ਵਾਸਤੇ ਨਹੀਂ ਉੱਠ ਕੇ ਜਾਣ ਨੂੰ ਤਿਆਰ, ਬੁਰੇ ਕੰਮ ਕੋ ਊਠ ਖਲੋਇਆ, ਭੈੜਾ ਕੰਮ ਕਰਨਾ ਹੈ, ਇਮੀਡੀਏਟਲੀ ਗੈਟ ਅਪ। कहीं पर आग लगानी है, किसी को मारना है, किसी का घर गिराना है, किसी को जलाना है, किसी से ठगी करनी है, कैसे हेरा फेरी करनी है, ਤਾਂ ਇੱਕਦਮ ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਗੁਰੂ ਪਾਤਸ਼ਾਹ ਐਸੇ ਮਨੁੱਖਾਂ ਨੂੰ ਸਾਕਤ ਕਹਿੰਦੇ ਨੇ। ਸਾਕਤ ਨੂੰ ਨਾ ਅੰਮ੍ਰਿਤ ਕੌੜਾ, ਵਿਖਿਆ ਮੀਠੀ, ਸਾਕਤ ਕੀ ਵਿਦ ਨੈਨੋ ਡੀਠੀ। ਇਹ ਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ। ਆਪਣੇ ਆਪ ਸੋਚ ਲੈਣਾ ਕਿ ਮੈਂ ਚੰਗੇ ਕੰਮ ਵਾਸਤੇ ਉੱਠ ਕੇ ਜਾਣ ਨੂੰ ਤਿਆਰ ਹਾਂ? ਨੋ। ਪਰ ਮੰਦੇ ਕੰਮ ਵਾਸਤੇ I am always ready. ਜੇ ਕਦੇ ਕੋਈ ਮੈਨੂੰ ਨਿੰਦਾ ਸੁਣਾਏ, ਨਿੰਦਾ ਸੁਣਾਉਣ ਤੋਂ ਪਹਿਲਾਂ ਮੈਨੂੰ ਨੀਂਦਰ ਆ ਰਹੀ ਸੀ ਅੱਜ, ਕੋਈ ਰੱਬ ਦੀ ਗੱਲ ਹੋ ਰਹੀ ਹੈ, ਕੋਈ ਚੰਗੀ ਗੱਲ ਹੋ ਰਹੀ ਹੈ, ਨੀਂਦਰ ਆ ਰਹੀ ਹੈ। ਪਰ ਜਦੋਂ ਕਿਸੇ ਦੀ ਨਿੰਦਾ ਸੁਣਾਓ, ਫਲਾਣਾ ਇਨਸਾਨ ਭੈੜਾ ਹੈ, ਇੱਕਦਮ ਕਮਰ ਸਿੱਧੀ, ਗਰਦਨ ਸਿੱਧੀ, ਕਿਆ ਕਹਾ, ਦੁਬਾਰਾ ਬੋਲੋ, ਕਿਉਂਕਿ ਜਿਸ ਇਨਸਾਨ ਦੀ ਤੁਸੀਂ ਨਿੰਦਾ ਕਰ ਰਹੇ ਹੋ ਮੈਨੂੰ ਸਵਾਦ ਆ ਰਿਹਾ ਹੈ। ਬੁਰੇ ਕੰਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਗੁਰੂ ਪਾਤਸ਼ਾਹ ਕਹਿੰਦੇ ਨੇ ਥਾਕੇ ਨੈਣ ਸ਼ਰਵਨ ਸੁਨ ਥਾਕੇ, ਜਿਸ ਇਨਸਾਨ ਦੇ ਨੱਕ ਅੱਖ ਕੰਨ ਥੱਕ ਜਾਣ, ਥਾਕੀ ਸੁੰਦਰ ਕਾਇਆ, ਜ਼ਰਾ ਹਾਕ ਕੀ ਸਭ ਮਤ ਥਾਕੀ, ਏਕ ਨਾ ਥਾਕਸ ਮਾਇਆ। ਐ ਜਦੋਂ ਚਾਰੋਂ ਪਾਸੋਂ ਸਾਡਾ ਮਨ ਰੱਜ ਜਾਂਦਾ ਹੈ, ਲੇਕਿਨ ਫਿਰ ਵੀ ਉਸ ਪਾਸੋਂ ਨਹੀਂ ਰੱਜਦਾ ਜਿਸ ਵਿਖਿਆਂ ਅਸੀਂ ਰਚੇ ਹੋਏ ਹਾਂ, ਤਾਂ ਇਹ ਸਾਡਾ ਤਰਨਾਪੋ ਇਉਂ ਹੀ ਗਿਓ। ਜਵਾਨੀ ਦਾ ਸਮਾਂ ਐਵੇਂ ਹੀ ਚਲਾ ਗਿਆ। ਅੱਜ ਅੱਜ ਦੇ ਨੌਜਵਾਨ ਅਸੀਂ ਦੇਖਦੇ ਹਾਂ, ਉਹਨਾਂ ਦਾ ਸਮਾਂ ਸਿਰਫ ਇਤਨੇ 'ਚ ਹੀ ਜਾਂਦਾ ਹੈ ਕਿ ਅਸੀਂ ਕੰਮ ਕਰਨਾ ਦਿਹਾੜੀ ਟਿਕਾ ਕੇ। ਤੁਸੀਂ ਕਾਲ ਸੈਂਟਰਸ 'ਤੇ ਜਾ ਕੇ ਦੇਖੋ ਨਾ, ਉਹ ਦਿਹਾੜੀ ਟਿਕਾ ਕੇ ਕੰਮ ਕਰਦੇ ਨੇ, ਪਰ ਰਾਤੀ ਕਹਿੰਦੇ ਨੇ ਰਾਤੀ ਠੋਕ ਕੇ ਅਸੀਂ ਪਾਰਟੀ ਵਿੱਚ ਐਸ਼ ਕਰਾਂਗੇ। ਉਹ ਰਾਤ ਸਾਰਾ ਦਿਨ ਟਿਕਾ ਕੇ ਕੰਮ ਕਰਨ ਤੋਂ ਬਾਅਦ, ਰਾਤੀ ਚੰਗੀ ਤਨਖਾਹ ਲੈਣ ਤੋਂ ਬਾਅਦ ਉਹ ਤੁਹਾਨੂੰ ਸਾਰੇ ਉਹਨਾਂ 'ਤੇ ਸ਼ਰਾਬ ਦੇ ਪਾਰਲਰਸ 'ਤੇ ਮਿਲਣਗੇ। ਉਹ ਸਾਰੇ ਰਾਤੀ ਤੁਹਾਨੂੰ ਤਰਨਾਪੋ ਜ਼ਾਇਆ ਕਰਦੇ ਹੋਏ ਦਿਸਣਗੇ। ਵਿਜ਼ਡਮ ਨਹੀਂ ਹੈ ਨਾ, ਡਰੱਗ ਖਾਂਦੇ ਮਿਲਣਗੇ, ਸਿਗਰਟ ਪੀਂਦੇ ਮਿਲਣਗੇ, ਮਾਂ ਪਿਓ ਦੇ ਨਾਲ ਹਮੇਸ਼ਾ ਲੜੇ ਹੋਏ ਮਿਲਣਗੇ, ਬॉयਫ੍ਰੈਂਡ ਗਰਲਫ੍ਰੈਂਡ ਦੇ ਨਾਲ ਬੜੇ ਪਿਆਰ ਨਾਲ ਗੱਲ ਕਰ ਰਹੇ ਹੋਣਗੇ, ਪਰ ਮਾਂ ਪਿਓ ਦੇ ਨਾਲ ਹਮੇਸ਼ਾ ਲੜੇ ਮਿਲਣਗੇ। ਇਹ ਸਾਰੇ ਤਰਨਾਪੋ ਇਉਂ ਹੀ ਗਏ। ਉਹ ਫੈਸ਼ਨ ਦੇ ਵਿੱਚ ਖਚਤ, ਦਿਨ ਵਿੱਚ ਛੇ ਫਿਲਮਾਂ ਦਿਖਾ ਲਓ, ਕਿਸੇ ਵੀ ਮਾੜੇ ਕੰਮ ਵਾਸਤੇ ਉਹਨਾਂ ਨੂੰ ਲਿਜਾਣਾ ਲੈ ਜਾਓ, ਤੂੰ ਬੁੱਢਾ ਹੈ ਜਵਾਨ ਬਣ ਕੇ ਵੀ, ਕਿਉਂਕਿ ਬੁਰੇ ਕੰਮ ਕੋ ਉੱਠ ਖਲੋਇਆ। ਇਸ ਦਾ ਮਨ ਨਹੀਂ ਠਹਿਰਦਾ, ਪਰ ਇਸ ਨੂੰ ਨਹੀਂ ਪਤਾ, ਇਸ ਸਾਰੇ ਇਨਸਾਨ ਕੋ, ਦੁਨੀਆ ਕੇ ਸਾਰੇ ਧਰਤੀ ਕੇ ਮਨੁੱਖਿयों ਕੋ ਨਹੀਂ ਸਮਝ। ਐ ਮਨੁੱਖਾ ਤੈਨੂੰ ਨਹੀਂ ਪਤਾ ਇਹ ਸਰੀਰ ਜਰਜਰੀ ਹੈ। ਜਰਜਰੀ ਕਿਹਨੂੰ ਕਹਿੰਦੇ ਨੇ? ਸੁਰਾਈ ਨੂੰ। ਜਰਜਰੀ ਇਸ ਨੂੰ ਜ਼ਰ ਪਹੁੰਚੇ ਆਏ, ਇਸ ਨੂੰ ਜ਼ਰਾ ਜਿਹਾ ਤੂੰ ਧਿਆਨ ਨਾ ਦਿੱਤਾ ਨਾ, ਤੈਨੂੰ ਜ਼ਰ ਆ ਜਾਂਦੀ, ਭਾਵ ਬੁਢੇਪਾ ਆ ਜਾਂਦਾ ਇੱਕਦਮ, ਇਸ ਨੂੰ ਇੱਕਦਮ ਸ਼ੌਕ ਲੱਗਦਾ ਹੈ। ਜੇਕਰ ਜਵਾਨੀ ਦੇ ਧਨ ਅਤੇ ਇਹਨਾਂ ਸਾਰਿਆਂ ਦਾ ਤੂੰ ਖਿਆਲ ਕਰਦਾ ਰਿਹਾ, ਲੇਕਿਨ ਸੱਚ ਨਾਲ ਨਾ ਜੁੜਿਆ, ਤੇ ਤੇਰੀ ਇਸ ਬਾਡੀ ਨੂੰ ਨੁਕਸਾਨ ਪਹੁੰਚਾਉਣਗੇ ਕੌਣ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਹਮੇਸ਼ਾ ਇੱਥੇ ਬੈਠੇ ਹੋਏ ਨੇ ਸਭ ਜਗ੍ਹਾ। ਆਲਵੇਜ਼ ਚੋਰ ਘਰ ਕੇ ਬਾਹਰ ਬੈਠੇ ਹੈ, ਘਰ ਵਾਲਾ ਘਰ ਨਹੀਂ ਹੈ। ਹੁਣ ਤੁਸੀਂ ਕਦੀ ਇਸ ਨੂੰ ਪ੍ਰੈਕਟਿਸ ਕਰਕੇ ਦੇਖਣਾ, ਆਪਣੇ ਘਰ ਦੇ ਤਾਲੇ ਖੋਲ ਜਾਣਾ ਔਰ ਉੱਥੇ ਚੋਰ ਬੈਠੇ ਹੋਣ, ਤਾਂ ਤੁਸੀਂ ਜਦੋਂ ਆਓ ਤੁਸੀਂ ਘਰ ਅੰਦਰ ਐਂਟਰ ਨਹੀਂ ਕਰ ਸਕਦੇ। ਇਹੋ ਚੋਰ ਬੈਠੇ ਹੋਏ, ਚੋਰ ਆਲਵੇਜ਼ ਸਿਟਿੰਗ there. ਇਹ ਸਭ ਜਗ੍ਹਾ ਕਾਮ, ਕ੍ਰੋਧ, ਲੋਭ, ਹੰਕਾਰ। ਇਸ ਦੇਹੀ ਮੇਂ ਪੰਚ ਚੋਰ ਵਸੈ, ਕਾਮ, ਕ੍ਰੋਧ, ਲੋਭ, ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁਝੈ, ਕੋਈ ਨਾ ਸੁਣੇ ਪੁਕਾਰਾ। ਔਰ ਇਹ ਫਸਿਆ ਹੋਇਆ, ਤੂੰ ਰਹਿਣਾ ਹੈ ਇਹਨਾਂ ਵਿੱਚ, ਰਿਨਾਊਂਸ ਨਹੀਂ ਕਰਨਾ, ਤਿਆਗੀ ਹੋ ਕੇ ਭਾਗਣਾ ਨਹੀਂ ਹੈ, ਪਰ ਹੁਣ ਕਿਵੇਂ ਕੰਮ ਨਹੀਂ ਆਉਂਦੇ ਨੇ ਇਸ ਗੱਲ ਨੂੰ ਸਮਝਣਾ ਹੈ। ਫੋਰ ਐਗਜ਼ਾਮਪਲ, ਮੈਂ ਦੁਕਾਨ ਤੇ ਖੜਾ ਔਰ ਮੈਨੂੰ ਸਮਝ ਆਇਆ ਕਿ ਇਸ ਗ੍ਰਾਹਕ ਨੂੰ ਮੈਂ ਹੇਰਾ ਫੇਰੀ ਕਰ ਸਕਦਾ। ਉਸ ਵੇਲੇ ਮੇਰੇ ਮੰਮੀ ਪਾਪਾ ਨੂੰ ਨਹੀਂ ਪਤਾ ਯਹਾਂ ਕਿਆ ਚੱਲ ਰਿਹਾ ਹੈ। ਉਸ ਵੇਲੇ ਮੇਰੀ ਪਤਨੀ ਨੂੰ ਨਹੀਂ ਪਤਾ, ਮੇਰੇ ਪਤੀ ਨੂੰ ਨਹੀਂ ਪਤਾ, ਮੇਰੇ ਬੱਚਿਆਂ ਨੂੰ ਨਹੀਂ ਪਤਾ, ਮੇਰੇ ਦਾਦਾ ਦਾਦੀ ਨੂੰ ਨਹੀਂ ਪਤਾ, ਮੇਰੇ ਰੱਬ ਜੀ, ਸੰਤ ਜੀ, ਸੋ ਕਾਰਡ ਜਿਹੜੇ ਅਸੀਂ ਸਰੀਰਕ ਬਣਾਏ ਹੁੰਦੇ ਨਾ, ਦੇਹਧਾਰੀ ਗੁਰੂ ਜਾਂ ਕੋਈ ਸੰਤ ਜੀ, ਉਹਨਾਂ ਨੂੰ ਨਹੀਂ ਪਤਾ। ਕੋਈ ਸਾਥ ਨਹੀਂ ਦੇ ਸਕਦਾ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਸੱਚ ਦਾ ਗਿਆਨ ਤੈਨੂੰ ਨੌਲੇਜ ਦੇਗਾ, ਹੇਰਾ ਫੇਰੀ ਨਾ ਕਰ। ਫਰਜ਼ ਕਰੋ ਮੈਂ ਕ੍ਰੋਧ ਕਰਨ ਲੱਗਾ, ਇੱਕਦਮ ਮੇਰੇ ਅੰਦਰ ਕ੍ਰੋਧ ਉੱਠਣ ਵਾਲਾ ਹੈ, ਮੇਰੇ ਘਰ ਵਾਲੇ ਮੈਨੂੰ ਰੋਕ ਨਹੀਂ ਸਕਦੇ ਨੇ, ਭਾਵੇਂ ਮੇਰੀ ਬਾਂਹ ਪਕੜਨ, क्या कर रहा है, ऐसे आंखें निकाल ਕੇ क्या बोल रहा है, ਪਰ ਮੇਰੇ ਕ੍ਰੋਧ ਅੰਦਰੋਂ ਜਾਗ ਰਿਹਾ। ਕੌੜਾ ਸੱਚ ਇੱਕ ਪੁਸਤਕ ਪਹਿਲੀ ਪਹਿਲੀ ਸਤਾਨਵੇਂ ਵਿੱਚ ਲਿਖੀ ਸੀ, ਉਹਦਾ ਇੱਕ ਆਰਟੀਕਲ ਲਿਖਿਆ ਸੀ, ਰੋਗ ਦਾਰੂ पहचानो। पहले अपने आप को रिकॉग्नाइज तो करो, एक्नॉलेज तो करो कि मेरे को क्रोध की बीमारी है, मेरे को ਭੈੜੇ बोल की बीमारी है, मेरे को गालियां निकालने की बीमारी है। ਮੈਂ ਤੇ ਛੁੱਟਦਾ ਹੀ ਇੱਕਦਮ ਸ਼ੁਰੂ ਹੋ ਜਾਂਦਾ। ਜਦੋਂ ਇਹ ਬਿਮਾਰੀਆਂ ਪਤਾ ਲੱਗ ਜਾਣ, ਫਿਰ ਇਹਨਾਂ ਦੇ ਬਾਰੇ ਸਿਰਫ ਇੱਕ ਸਕਿੰਟ, ਫ੍ਰੈਕਸ਼ਨ ਆਫ ਸੈਕਿੰਡ ਵਾਸਤੇ ਇੱਕ ਖਾਈ ਬਣਾਉਣੀ ਹੁੰਦੀ ਹੈ, ਸਿਰਫ ਇੱਕ ਗੈਪ ਦੇਣਾ ਹੁੰਦਾ ਹੈ, ਸੋਚੋ ਕਿ ਮੈਂ ਕਿਉਂ ਕਰ ਰਿਹਾ, ਬਸ ਕ੍ਰੋਧ ਵਿਲੀਨ ਹੋ ਜਾਂਦਾ। ਪਰ ਜੇ ਮੈਨੂੰ ਕੋਈ ਰੋਕੇ, ਕੋਈ ਪਕੜੇ, ਕੋਈ ਮੈਨੂੰ ਸਜ਼ਾ ਦੇਵੇ, ਕੋਈ ਮੈਨੂੰ ਭੈੜਾ ਕਵੇ, ਤਾਂ ਮੇਰਾ ਕ੍ਰੋਧ ਨਹੀਂ ਜਾਂਦਾ। ਕੋਈ ਵੀ ਮੇਰਾ ਸਾਥ ਨਹੀਂ ਦੇ ਸਕਦਾ, ਨਾ ਮੇਰਾ ਸਟੇਟਸ ਸਾਥ ਦੇ ਸਕਦਾ, ਨਾ ਮੇਰਾ ਸਰੀਰ ਸਾਥ ਦੇ ਸਕਦਾ, ਨਾ ਮੇਰੀ ਜਵਾਨੀ ਸਾਥ ਦੇ ਸਕਦੀ ਹੈ। ਧਨ, ਦਾਰਾ, ਸੰਪਤ ਹੈ, ਸਾਰੇ ਮੈਨੂੰ ਨਹੀਂ ਸਾਥ ਦੇ ਸਕਦੇ ਨੇ, ਕਿਉਂਕਿ ਮੇਰੇ ਸਰੀਰ ਨੂੰ, ਭਾਵੇਂ ਮੈਂ ਸੋਲਾਂ ਸਾਲ ਦਾ ਹੱਟਾ ਕੱਟਾ ਜਵਾਨ ਹਾਂ, ਪਰ ਮੇਰੇ ਸਰੀਰ ਨੂੰ ਲਿਓ ਜ਼ਰਾ ਤਨ ਜੀਤ। ਜੀਤ ਹੁੰਦਾ ਜੀ ਤੋਂ, ਦਿਲ ਤੋਂ ਜਿੱਤ ਲੈਣਾ। ਮੇਰੇ ਮਨ ਨੂੰ ਜ਼ਰਾ ਨੇ ਜਿੱਤ ਲਿਆ ਹੈ, ਹਾਵੀ ਹੋ ਗਈ ਹੈ ਜ਼ਰਾ, ਬੁਢਾਪਾ, ਮੈਂ ਚੰਗੇ ਕੰਮਾਂ ਵਾਸਤੇ ਲੱਗਦਾ ਨਹੀਂ ਹਾਂ। ਹੁਣ ਦਿਲ ਤੇ ਜ਼ਰਾ ਭਾਵ ਬੁਢਾਪਾ ਜਦੋਂ ਛਾ ਗਿਆ ਤਾਂ ਪਤਾ ਕੀ ਹੁੰਦਾ? ਇਨ ਮੈਂ ਕਛ ਸੰਗੀ ਨਹੀਂ ਨਾਨਕ ਸਾਚੀ ਜਾਨ। ਨਾਨਕ ਜੀ ਕਹਿੰਦੇ ਨੇ ਸੱਚ ਸਮਝ ਲੈ, ਤੇਰੇ ਕੁਛ ਸਾਥ ਨਹੀਂ ਦੇਣਗੇ ਇਹਨਾਂ ਦੇ ਨਾਲ, ਬਲਕਿ ਤੇਰੀ ਦੂਰੀ ਵੱਧਦੀ ਜਾਂਦੀ ਹੈ। ਔਧ ਜਾਤ ਹੈ ਬੀਤ। ਤੇਰੀ ਔਧ ਦਾ ਮਤਲਬ ਹੁੰਦਾ ਇੱਕ ਉਮਰ, ਇੱਕ ਹੁੰਦਾ ਮਹਾਨ ਕੋਸ਼ ਮੈਂ ਪੜ੍ਹ ਰਿਹਾ ਸੀ ਦੂਰੀ, ਭਾਵ ਡਿਸਟੈਂਸ, ਸੀਮਾ। ਤੇਰੀ ਰੱਬ ਜੀ ਦੇ ਨਾਲ ਦੂਰੀ ਵੱਧਦੀ ਜਾ ਰਹੀ ਹੈ। ਜ਼ਰਾ ਸਮਝ, ਇਹ ਜਿਹੜੀਆਂ ਚੀਜ਼ਾਂ ਨਾਲ ਰਚੀਆਂ ਹੋਈਆਂ। ਪਰ ਜੇ ਤੇਰਾ ਮਨ ਮੈਲਾ ਹੈ, ਇਹਨਾਂ ਚੀਜ਼ਾਂ ਦੇ ਕਾਰਨ ਤੂੰ ਇਹਨਾਂ ਵਿੱਚ ਖਚਤ ਰਹਿਣਾ ਹੈ, ਤਾਂ ਅੱਜ ਦੇ ਸ਼ਲੋਕ ਦੀ ਪਹਿਲੀ ਪੰਕਤੀ ਸ਼ੁਰੂ ਹੁੰਦੀ ਹੈ, ਸ਼ਲੋਕ ਨੰਬਰ ਛੇਵਾਂ, ਪਤਿਤ ਉਧਾਰਨ ਭੈ ਹਰਨ। ਪਤਿਤ ਸਮਝਣਾ ਪਏਗਾ, ਪਤਿਤ ਨੂੰ ਸਮਝੇ ਬਗੈਰ ਅਸੀਂ ਅੱਗੇ ਟੁਰ ਨਹੀਂ ਸਕਦੇ ਹਾਂ। ਜਦੋਂ ਮਨ ਮੈਲੇ, ਸਭ ਕੁਝ ਮੈਲਾ ਹੈ, ਤਾਂ ਸਮਝੋ ਉਹ ਇਨਸਾਨ ਪਤਿਤ ਹੈ।
ਕਿਸੇ ਨੇ ਪੁੱਛਿਆ, ਵੀਰ ਜੀ, ਇਤ ਉਤ ਕੀ ਹੁੰਦਾ ਹੈ? ਮੈਂ ਕਿਹਾ, ਇਤ ਹੁੰਦਾ ਹੈ ਜਿਹੜਾ ਮੈਂ ਇੱਥੇ ਮੌਜੂਦ ਹਾਂ, ਉਤ ਹੁੰਦਾ ਹੈ ਜੋ ਮੇਰਾ ਮਨ ਹੈ। ਕਹਿੰਦਾ, ਇੱਥੇ ਉੱਥੇ ਕੀ ਹੁੰਦਾ? ਮੈਂ ਕਿਹਾ, ਇੱਥੇ ਜੋ ਇੱਥੇ ਸਰੀਰ ਕਰਕੇ ਮੈਂ ਕੰਮ ਕਰ ਰਿਹਾ, ਉੱਥੇ ਜੋ ਮੇਰਾ ਆਤਮਿਕ ਮਨ ਸੋਚ ਰਿਹਾ ਹੈ ਜੀ। ਫਿਰ ਲੋਕ ਪਰਲੋਕ ਕੀ ਹੁੰਦਾ ਹੈ? ਅਸੀਂ ਇਸ ਦੁਨੀਆ ਵਿੱਚ ਜੀਂਦੇ ਜੀ ਜੋ ਕੁਝ ਵੀ ਕੰਮ ਸਰੀਰਕ ਤੌਰ ਤੇ ਬਾਹਰੋਂ ਕਰਦੇ ਹਾਂ ਲੋਕ, ਅਤੇ ਜੋ ਸਾਡਾ ਆਤਮਿਕ ਮਨ ਦੀ ਅਵਸਥਾ ਹੈ, that is ਪਰਲੋਕ ਅਕੋਰਡਿੰਗ ਟੂ ਗੁਰਬਾਣੀ। ਇਹ ਸਾਰੇ ਸ਼ਬਦ ਜਦੋਂ ਅਸੀਂ ਪੜ੍ਹਾਂਗੇ ਨਾ, ਲੋਕ ਗਿਓ ਪਰਲੋਕ ਗਵਾਇਓ, ਤਾਂ ਉਹਦਾ ਮਤਲਬ ਹੈ ਅਗਰ ਤੇਰੇ ਕੋਲ ਇਨਸਾਨ ਸੱਚ ਨਹੀਂ ਹੈ ਨਾ, ਤਾਂ ਤੂੰ ਬਾਹਰਲਾ ਜੀਵਨ ਤੇ ਤੇਰਾ ਬਰਬਾਦ ਹੋਏਗਾ ਹੀ, ਪਰਲੋਕ ਵੀ, ਅੰਦਰ ਦੀ ਸ਼ਾਂਤੀ ਵੀ ਗਵਾਏਗਾ। You will be loser from both sides. ਘਰੋਂ ਹੀ ਗਿਆ, ਬਾਹਰੋਂ ਹੀ ਗਿਆ। ਘਰੋਂ ਘਰ ਗਵਾਇਆ, ਬਾਹਰੋਂ ਭੜਵਾ ਸਦਾਇਆ। ਕਿਉਂ? ਕਿਉਂਕਿ ਲੋਕ ਗਿਓ ਪਰਲੋਕ ਗਵਾਇਓ, ਤੂੰ ਅੰਦਰਲਾ ਚੈਨ ਵੀ ਗਵਾ ਲਿਆ। ਹੁਣ ਇਨਸਾਨ ਅੰਦਰਲੇ ਚੈਨ ਦੀ ਵੈਲਿਊ ਨਹੀਂ ਪਾਉਂਦਾ। ਇਸ ਕਰਕੇ ਇਹਦਾ ਇੱਥੇ ਜੋ ਕੁਛ ਵੀ ਇਹ ਧਨ ਦਾਰਾ ਸੰਪਤ ਸਗਲ ਦੀਆਂ ਮਿਹਨਤਾਂ ਕਰਦਾ ਔਰ ਜੋ ਕੁਛ ਵੀ ਹੇਰਾ ਫੇਰੀ ਕਰਦਾ ਜਾਂ ਜਿਸ ਤਰੀਕੇ ਵੀ ਚਤਰਾਈ ਦੇ ਨਾਲ ਮੋਮੋ ਠਗਣਾ ਬਣ ਕੇ ਜਿਸ ਤਰ੍ਹਾਂ ਵੀ ਗੱਲਾਂ ਕਰਦਾ ਨਾ, ਉਹ ਸਾਰੀਆਂ ਇਹਦੀਆਂ ਨਾ ਪੱਤ ਟਿਕਾਣੇ ਨਹੀਂ ਰਹਿੰਦੀਆਂ। ਪੱਤ ਇਤ ਯਹਾਂ ਪਰ ਪੱਤ ਟਿਕਾਣੇ ਨਹੀਂ ਰਹਿੰਦੀ। ਕਿਸ ਤਰ੍ਹਾਂ ਨਹੀਂ ਰਹਿੰਦੀ? ਪਤਿਤ ਉਹਨੂੰ ਕਹਿੰਦੇ ਨੇ ਜਿਹੜੇ ਇਨਸਾਨ ਆਪਣੀ ਪੱਤ ਨੂੰ ਬਰਕਰਾਰ ਨਾ ਰੱਖ ਸਕੇ। ਪਤਿਤ, ਪੱਤ ਦਾ ਮਾਇਨਾ ਹੁੰਦਾ ਇੱਜ਼ਤ, ਮਾਨ, ਪ੍ਰਤਿਸ਼ਠਾ। ਪੱਤ ਦਾ ਮਾਇਨਾ। ਗੁਰੂ ਪਾਤਸ਼ਾਹ ਕਹਿੰਦੇ ਨੇ ਆਪਣੀ ਪੱਤ ਸੇਤੀ ਘਰ ਜਾਵੋ, ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪੱਤ ਸੇਤੀ ਘਰ ਜਾਵੋ। ਕਿਹੜੇ ਘਰ ਜਾਵੋ? ਜੋ ਤੇਰਾ ਘਰ ਹੈ ਕਿਸੇ ਜਗ੍ਹਾ, ਚਾਰ ਦੀਵਾਰਾਂ ਵਾਲਾ, ਤੇਰੇ ਪਾਪੇ ਦਾ ਮਕਾਨ ਨਹੀਂ। ਪੱਤ ਸੇਤੀ ਘਰ ਜਾਵੋ ਮੀਨਸ ਆਪਣੇ ਅੰਦਰ ਜਾਓ। ਕੋਈ ਮੈਨੂੰ ਪੁੱਛ ਰਿਹਾ ਸੀ, ਵੀਰ ਜੀ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ ਦਾ ਤੁਸੀਂ ਕੀ ਮਾਇਨਾ ਕਰੋਗੇ? ਮੈਂ ਕਿਹਾ, ਮੈਂ ਕੋਈ ਫਾਈਨਲ ਡਿਸੀਜਨ ਦੇਣ ਵਾਲਾ ਨਹੀਂ ਹਾਂ, ਪਰ ਮੈਨੂੰ ਇੰਝ ਲੱਗਦਾ ਹੈ ਕਿ ਇਹ ਜ਼ਿੰਦਗੀ ਰੂਪੀ, ਲੋਕੀ ਕਹਿੰਦੇ ਨੇ ਜੀ ਇਹ ਕੱਪੜ ਰੂਪ ਸੁਹਾਵਣਾ ਹੈ, ਇਹ ਦੁਨੀਆ ਅੰਦਰ ਛੱਡ ਕੇ ਜਾਣਾ ਪਏਗਾ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਵਾਵਣਾ, ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ, ਮੀਨਸ ਇਹ तो सारे कपड़े और ये शरीर यहाँ पर छोड़ के जाना पड़ेगा। ਮੈਂ ਕਿਹਾ, ਮੈਨੂੰ ਇਹਦੇ 'ਚੋਂ ਕੁਝ ਪੋਜ਼ਿਟਿਵ ਸੈਂਸ ਨਜ਼ਰ ਆਉਂਦੀ ਹੈ। ਗੁਰੂ ਪਾਤਸ਼ਾਹ ਕਹਿ ਰਹੇ ਨੇ ਇਹ ਜਿਹੜਾ ਕੱਪੜ ਰੂਪ ਸੁਹਾਵਣਾ ਜਿਹੜਾ ਤੂੰ ਬਾਹਰ ਅਟੈਚ ਹੋਇਆ ਹੋਇਆ ਨਾ, ਹੁਣ ਇਹਦਾ ਨਾ ਸਿਰਫ ਪੌਜ਼ ਕਰਕੇ ਦੇਖੋ। ਕਾਸ਼ ਸਿੱਖ ਜਗਤ ਦੇ ਲੋਕੀ, ਸਿੱਖ ਜਗਤ ਵਿੱਚ ਬਾਣੀ ਪੜ੍ਹਨ ਵਾਲੇ ਖੋਜੀ ਅਤੇ ਗੁਰਮੁਖ ਜਨ, ਜਿਹੜੇ ਵੀ ਬਾਣੀ ਦੇ ਆਸ਼ਿਕ ਨੇ ਅਤੇ ਦੁਨੀਆ ਕੇ ਲੋਕ ਸਾਰੇ ਇਸਕੋ ਐਸੇ ਪੜ੍ਹ ਕੇ ਦੇਖੇਂ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ, ਇਹ ਦੁਨੀਆਦਾਰੀ ਛੱਡ, ਇਹ ਵਿਖਾਵੇ ਦੀ ਹਿਪੋਕ੍ਰੇਸੀ ਦੀ ਗੇਮ ਛੱਡ, ਜੀਉ ਮੈਲੇ ਬਾਹਰੋਂ ਮਿਲ ਨਿਰਮਲ ਵਾਲੀ ਗੇਮ ਛੱਡ, ਮਨ ਹੋਰ ਮੁਖ ਹੋਰ ਵਾਲੀ ਚਤਰਾਈਆਂ ਸਿਆਣਪਾਂ ਵਾਲੀ ਗੇਮ ਛੱਡ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਨੂੰ। ਦੁਨੀਆ ਤੋਂ ਬਾਅਦ ਜੇ ਅਸੀਂ ਪੌਜ਼ ਦੇ ਲਿਆ ਨਾ ਤਾਂ ਗੇਮ ਬਣ ਜਾਏਗੀ। ਕੱਪੜ ਰੂਪ ਸੁਹਾਵਣਾ ਛੱਡ ਦੁਨੀਆ, ਅੰਦਰ ਜਾਵਣਾ। ਲੋਕੀ ਮੈਨੇ ਬਣਾ ਰਹੇ ਸਨ ਦੁਨੀਆ ਅੰਦਰ ਹੈ, ਸਭ ਕੁਝ ਛੋੜ ਕੇ ਜਾਣਾ ਪਏਗਾ। ਨਹੀਂ, ਗੁਰੂ ਪਾਤਸ਼ਾਹ ਕਰ ਰਹੇ ਨੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ, ਅੰਦਰ ਜਾਵਣਾ, ਅੰਦਰ ਜਾ ਕੇ ਦੇਖ ਤਾਂ ਪਤਾ ਲੱਗੇਗਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਮੈਂ ਕੁਝ ਭੈੜਾ ਕੀਤਾ ਹੋਣਾ ਜਿਹਦੇ ਜਿਹਦਾ ਮੈਨੂੰ ਇਫੈਕਟ ਹੋ ਰਿਹਾ, ਆਫਟਰ ਇਫੈਕਟ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜਦੋਂ ਅਸੀਂ ਆਪਣੀ ਪਤ ਸੇਤੀ ਘਰ ਅੰਦਰ ਨਹੀਂ ਜਾ ਸਕਦੇ ਹਾਂ ਤਾਂ ਕਹਿ ਰਹੇ ਨੇ ਪ੍ਰਾਣੀ ਏਕੋ ਨਾਮ ਧਿਆਵੋ, ਆਪਣੀ ਪਤ ਸੇਤੀ ਘਰ ਜਾਵੋ। ਤੂੰ ਸੱਚ ਨਾਲ ਜੁੜ, ਸੱਚ ਦੇ ਗਿਆਨ ਨਾਲ ਜੁੜ, ਤਾਂ ਕਿ ਆਪਣੇ ਅੰਦਰ ਪਤ ਨਾਲ ਜਾ ਸਕੇ। ਸੱਚ ਕੀ ਹੈ? ਪ੍ਰੇਮ ਪਟੋਲਾ ਤੈਂ ਦਿੱਤਾ ਢੱਕਣ ਕੂ ਪਤ ਮੇਰੀ। ਪ੍ਰੇਮ ਪਟੋਲਾ ਕੀ ਹੈ? ਇਹ ਰੁਮਾਲਾ ਚੜਾਉਣ ਵੇਲੇ ਨਹੀਂ ਹੈ, ਇਹ ਰੁਮਾਲਾ ਪੱਤ ਢੱਕਣ ਦਾ ਢੰਗ ਨਹੀਂ ਹੈ ਜੋ ਉਸ ਵੇਲੇ ਭਾਈ ਸਾਹਿਬ ਪੜ੍ਹਦੇ ਨੇ। ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ ਢੱਕਣ ਕੂ ਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਦਰਅਸਲ ਸ਼ਲੋਕ ਵਿੱਚ ਸਮਝਾ ਰਹੇ ਨੇ ਸੱਚ ਦੇ ਗਿਆਨ ਦਾ, ਪ੍ਰੇਮ ਦਾ ਪਟੋਲਾ ਤੂੰ ਮੈਨੂੰ ਦਿੱਤਾ ਹੈ, ਸੱਚ ਦੀ ਨੌਲੇਜ ਦਾ। ਸੱਚ ਦੀ ਨੌਲੇਜ ਕਿਹਨੂੰ ਕਹਿੰਦੇ ਨੇ? ਸਾਰੀ ਦੁਨੀਆ ਕੇ ਲਈ। ਸੱਚ ਦੀ ਨੌਲੇਜ ਡਸ not ਮੀਨ ਸਿੱਖੋਂ ਕੇ ਗੁਰੂ ਜੀ। ਸੱਚ ਦੀ ਨੌਲੇਜ ਮੀਨਸ ਸਤਗੁਰ, ਸੱਚਾ ਗੁਰ, ਸੱਚ ਕਾ ਗਿਆਨ। ਸਤਗੁਰ ਦੀ ਡੈਫੀਨੇਸ਼ਨ ਹੈ ਜੋ ਯੂਨੀਵਰਸਲੀ ਟਰੁੱਥ ਹੋਵੇ, जिसको हिंदू भी जी सके, मुसलमान भी जी सके, अमीर भी गरीब जी सके, सिख भी जी सके, जूश या अमीर, गोरा काला, स्त्री मर्द, गे लेस्बियन, खुसरा, कोई भी इंसान धरती का जिसको जी सकता हो, जहां मर्जी रहता हो, जिस मर्जी स्टेटस का हो, उसको सतगुर बोलते हैं, उसको यूनिवर्सल ट्रुथ बोलते हैं। यूनिवर्सल ट्रुथ को सतगुर कहते हैं। ਪ੍ਰੇਮ ਪਟੋਲਾ ਤੈਂ ਸ਼ਹਿ ਦਿੱਤਾ ਢੱਕਣ ਕੂ ਪਤ ਮੇਰੀ। ਮੇਰੀ ਪੱਤ ਕਿਵੇਂ ਲਹਿ ਜਾਂਦੀ ਹੈ? ਜਿਉਂ ਹੀ ਮੈਂ ਇੱਥੋਂ ਮਾੜਾ ਸੋਚਦਾ ਮੇਰੀ ਪੱਤ ਚਲੀ ਜਾਂਦੀ ਹੈ। ਕਿਉਂ? ਕਿਉਂਕਿ ਮੇਰੇ ਹਰ ਇੱਕ ਡੋਰ ਤੇ ਚੋਰ ਬੈਠੇ ਨੇ, ਉਹ ਦੇਖਦੇ ਨੇ ਆਪਣੀ ਪੱਤ ਰੱਖਣ ਵਾਲੇ ਨਹੀਂ ਹੈ। ਇਸ ਕਰਕੇ ਗੁਰੂ ਪਾਤਸ਼ਾਹ ਇਹਨੂੰ ਕਹਿੰਦੇ ਨੇ, ਉਹ ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ। ਕਹਾਂ ਚਲਾ ਗਿਆ? ਘਰ ਸੇ ਬਾਹਰ ਚਲਾ ਗਿਆ, ਦੇਖ ਯਹਾਂ ਪਰ ਚੋਰ ਲੂਟਨੇ ਆ ਗਏ ਹੈਂ। ਉਹ ਮੇਰੇ ਮਨ ਪਰਦੇਸੀ ਵੇ ਪਿਆਰੇ, ਕਿਉਂ ਪਰਦੇਸ ਚਲਾ ਗਿਆ, ਇਸ ਘਰ ਤੋਂ ਬਾਹਰ ਚਲਾ ਗਿਆ, ਆਓ ਘਰੇ, ਘਰ ਆ ਜਾਓ। ਪੱਤ ਆਪਣੀ ਪਤ ਛੇਤੀ ਕਰ ਜਾਵੋ। ਅਸੀਂ ਹਿਰਦੇ ਘਰ 'ਚ ਪਤ ਨਾਲ ਨਹੀਂ ਜਾ ਸਕਦੇ ਹਾਂ, ਕਾਰਨ ਕਿ ਵਿਕਾਰ ਰੁਕਾਵਟ ਪਾ ਰਹੇ ਨੇ। ਵਿਕਾਰ ਸਾਡੀ ਹਰਡਲਸ ਨੇ। ਕਹਿੰਦੇ ਨੇ ਪਤਿਤ ਉਧਾਰਨ ਭੈ ਹਰਨ ਕੌਣ ਹੈ? ਹਰ ਅਨਾਥ ਕੇ ਨਾਥ ਰੱਬ ਜੀ ਨੇ। ਰੱਬ ਜੀ ਪਤਿਤ ਉਧਾਰਨ ਨੇ। ਉਧਾਰਨ ਨੀਵੇਂ, ਨੀਚ, ਡਿੱਗੇ ਹੋਏ ਮਨੁੱਖ ਨੂੰ ਚੁੱਕਣਾ, ਇਹਨੂੰ ਕਹਿੰਦੇ ਨੇ ਉଦ୍ਧਾਰ ਕਰਨਾ। ਕੋਈ ਇਨਸਾਨ ਦੀ ਮੰਦੀ ਸੋਚ ਨਹੀਂ ਹੈ, ਉਹਦਾ ਜੀਵਨ ਉੱਚਿਆਂ ਕਰ ਦੇਣਾ, ਇਸਕੋ ਉଦ୍ਧਾਰ ਕਰਨਾ ਕਹਤੇ ਹੈ। ਪਰਮਾਤਮਾ ਦੀ ਨਿਸ਼ਾਨੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ। ਮੀਨਸ ਗੁਰਬਾਣੀ ਰੱਬ ਨੂੰ ਗਿਆਨ ਮੰਨਦੀ ਹੈ, ਗਿਆਨ ਨੂੰ ਗੁਰ ਮੰਨਦੀ ਹੈ ਤੇ ਗੁਰ ਨੂੰ ਰੱਬ ਮੰਨਦੀ ਹੈ। ਗੁਰ ਪਰਮੇਸ਼ਰ ਏਕੋ ਜਾਨ। ਇਹ ਗੁਰਮਤਿ ਦੀ ਫਿਲਾਸਫੀ ਦਾ ਇੱਕ ਬੇਸਿਕ ਫੰਡਾ ਹੈ, ਫੰਡਾਮੈਂਟਲ ਹੈ। ਇਸ ਫੰਡਾਮੈਂਟਲ ਮੁਤਾਬਕ ਸਮਝਾਉਂਦੇ ਨੇ ਕਿ ਰੱਬ ਜੀ ਤੁਹਾਡਾ ਗਿਆਨ ਇਨਸਾਨ ਦੇ ਪਤਿਤ ਪੁਣੇ, ਪਤਿਤ ਪੁਣਾ ਮੀਨਸ ਆਪਣੇ ਚੰਗੇ ਆਚਰਣ ਤੋਂ ਡਿੱਗਾ ਹੋਇਆ ਇਨਸਾਨ, ਜਿਹਦੀ ਪਤ ਇਤ ਯਹਾਂ ਪਰ ਜਿਸਕੀ ਪਤ ਗਿਰ ਗਈ ਹੈ, ਜੋ ਆਪਣੇ ਆਚਰਣ ਸੇ ਗਿਰ ਗਿਆ, ਉਸਕੋ ਆਪ ਸੱਚ ਕਾ ਗਿਆਨ ਦੇਤੇ ਹੋ ਔਰ ਉਸ ਇਨਸਾਨ ਕਾ ਉੱਧਾਰ ਹੋ ਜਾਤਾ ਹੈ। ਇੱਕ ਸ਼ਬਦ ਅਸੀਂ ਪੜ੍ਹਦੇ ਸਾਂ, ਪਤਿਤ ਪਾਵਨ ਪ੍ਰਭ ਨਾਮ ਤੁਮਾਰੇ। ਹੁਣ ਸਮਝਣਾ ਪਏਗਾ ਨਾਮ ਦਾ ਮਤਲਬ ਕੀ ਹੈ। ਰਾਖ ਲਿਓ ਮੋਹਿ ਨਿਰਗੁਣਿਆਰੇ। ਹੁਣ ਇਸ ਸ਼ਬਦ ਦੇ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਨੇ, ਸਾਰੀ ਲਿਸਟ ਸੁਣਾਉਂਦੇ ਨੇ, ਮੋਹ, ਬਾਦ, ਹੰਕਾਰ, ਇਹ ਸਾਰੇ ਮੇਰੇ ਨਾਲ ਪਤਿਤ ਪੁਣੇ ਦੇ ਕੰਮ ਨੇ। ਤਾਂ ਤੁਹਾਡਾ ਨਾਮ ਮੀਨਸ ਤੁਹਾਡਾ ਗਿਆਨ ਜਿਹੜਾ ਹੈ ਨਾ, ਮੈਨੂੰ ਇਹਨਾਂ ਤੋਂ ਉਧਾਰ ਕਰ ਲੈਂਦਾ। ਤੁਸੀਂ ਪਤਿਤ ਇਨਸਾਨ ਨੂੰ ਪਾਵਨ ਪਵਿੱਤਰ ਕਰ ਦਿੰਦੇ ਹੋ। ਇਹ ਤੁਹਾਡਾ ਪਤਿਤ ਉਧਾਰਨ ਵਾਲਾ ਜਜ਼ਬਾ ਹੈ, ਇਹ ਤੁਹਾਡਾ ਬਿਰਦ ਹੈ। ਭੈ ਹਰਨ, ਭੈ ਹਰਨ ਨੂੰ ਕਹਿੰਦੇ ਨੇ, ਭੈ ਲਫ਼ਜ਼ ਬਣਿਆ ਭਉ ਤੋਂ, ਸਿੰਗੂਲਰ ਇੱਕ ਵਚਨ ਹੁੰਦਾ ਭਉ, ਡਰ। ਸੋ ਮੈਨੀ ਡਰ ਨੂੰ ਗੁਰਬਾਣੀ ਵਿੱਚ ਭੈ ਕਰ ਦਿੰਦੇ ਨੇ। ਭਉ ਇੱਕ ਵਚਨ ਤੋਂ ਪਲੂਰਲ ਜਦੋਂ ਗੁਰੂ ਪਾਤਸ਼ਾਹ ਬਣਾਉਣਗੇ ਤਾਂ ਭੈ ਹੋਏਗਾ ਦੁਲਾਵਾਂ ਦੇ ਨਾਲ, ਸੋ ਮੈਨੀ ਫੀਅਰਸ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇ ਜੀ ਤਿਨ ਕਾ ਭਉ ਸਭ ਗਵਾਸੀ, ਉਹਨਾਂ ਦੇ ਸਾਰੇ ਡਰ ਦੂਰ ਕਰ ਦਿੰਦੇ ਨੇ। ਪਤਿਤ ਉਧਾਰਨ, ਇੱਕ ਤਾਂ ਮਾੜੀ ਸੋਚ ਤੋਂ ਉਧਾਰ ਕਰ ਦਿੰਦੇ ਨੇ, ਭੈ ਹਰਨ ਡਰ ਕੱਢ ਦਿੰਦੇ ਨੇ। ਔਰ ਜਿਸ ਇਨਸਾਨ ਕੋਲ ਡਰ ਹੈ, ਜੋ ਇਨਸਾਨ ਕਿਸੇ ਵੀ ਗੱਲ ਤੋਂ ਡਰਦਾ ਹੈ, ਉਹਦਾ ਮਨ ਸਾਫ਼ ਨਹੀਂ ਹੋ ਸਕਦਾ। ਉਹ ਪਤਿਤ ਪੁਣੇ ਦੇ ਕੰਮ ਕਰੇਗਾ ਹੀ ਕਰੇਗਾ, ਉਹ ਕਿਤੇ ਨਾ ਕਿਤੇ ਡੋਲ ਜਾਏਗਾ ਕਿਉਂਕਿ ਡਰ ਲੱਗਦਾ ਹੈ।
ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਅਨਾਥ, ਅਨਾਥ ਲਫ਼ਜ਼ ਦਾ ਮਤਲਬ ਹੁੰਦਾ ਹੈ ਕਿ ਜਿਸ ਦਾ ਕੋਈ ਵੱਲੀ ਵਾਰਸ ਨਾ ਹੋਵੇ, ਜਿਸ ਦਾ ਕੋਈ ਗਾਰਡੀਅਨ ਨਾ ਹੋਵੇ, ਜਿਸ ਦਾ ਕੋਈ ਪਿਤਾ ਨਾ ਹੋਵੇ, ਜਿਸ ਦਾ ਕੋਈ ਮਾਲਿਕ, ਜਿਸ ਦਾ ਕੋਈ ਮਾਸਟਰ ਨਾ ਹੋਵੇ, ਜਿਸ ਦਾ ਕੋਈ ਸੁਆਮੀ ਨਾ ਹੋਵੇ, ਉਹਨੂੰ ਅਨਾਥ ਕਹਿੰਦੇ ਨੇ। ਇਹ ਤਾਂ ਦੁਨਿਆਵੀ ਲੈਂਗੁਏਜ ਹੋ ਗਈ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਪੁੱਛੀਏ, ਗੁਰੂ ਸਾਹਿਬ ਤੁਸੀਂ ਕਿਸ ਨੂੰ ਅਨਾਥ ਕਹਿੰਦੇ ਹੋ, ਤਾਂ ਗੁਰੂ ਪਾਤਸ਼ਾਹ ਪੋਜ਼ਿਟਿਵ ਸੈਂਸ ਵਿੱਚ ਅਨਾਥ ਸੁਣਾਉਂਦੇ ਨੇ। ਇੱਕ ਸ਼ਬਦ ਪੜ੍ਹ ਕੇ ਦੇਖੀਏ, ਕਹਿਆ ਕਰਨਾ, ਦਿੱਤਾ ਲੈਣਾ। ਹੁਣ ਰਿਸਪੈਕਟਿਵਲੀ ਰਾਮ ਔਰ ਸ਼ਾਮ ਨੇ ਕਾਲੀ ਔਰ ਨੀਲੀ ਕਮੀਜ਼ ਪਹਿਨੀ ਹੋਈ ਹੈ, ਤਾਂ ਪਤਾ ਲੱਗਦਾ ਜਦੋਂ ਰਿਸਪੈਕਟਿਵਲੀ ਲਿਖਿਆ ਹੋਇਆ ਮਤਲਬ ਰਾਮ ਨੇ ਕਾਲੀ ਕਮੀਜ਼ ਪਹਿਨੀ ਹੋਈ ਹੈ, ਸ਼ਾਮ ਨੇ ਨੀਲੀ ਪਹਿਨੀ ਹੋਈ ਹੈ। ਰਿਸਪੈਕਟਿਵਲੀ ਗੁਰੂ ਪਾਤਸ਼ਾਹ ਕਹਿੰਦੇ ਨੇ ਕਹਿਆ ਕਰਨਾ, ਜੋ ਕਿਹਾ ਉਹਨੂੰ ਕਰਨਾ, ਉਸ ਹਰ ਅਨਾਥ ਕੇ ਨਾਥ ਨੇ ਰੱਬ ਜੀ। ਜੋ ਕਿਹਾ ਉਸ ਨੂੰ ਕਰਨਾ, ਕਹਿਆ ਕਰਨਾ, ਦਿੱਤਾ ਲੈਣਾ। ਹੁਣ ਅੱਗੇ ਰਿਸਪੈਕਟਿਵਲੀ ਬਣਾਉਣਾ ਸੀ, ਗਰੀਬਾਂ ਅਨਾਥਾਂ ਤੇਰਾ ਮਾਣਾ। ਇਹਦਾ ਮਤਲਬ ਉਹ ਇਨਸਾਨ ਗਰੀਬ ਹੈ ਗੁਰੂ ਪਾਤਸ਼ਾਹ ਜੀ ਦੀ ਨਜ਼ਰ ਵਿੱਚ, ਪੋਜ਼ਿਟਿਵ ਸੈਂਸ ਵਿੱਚ, ਸਿਰ ਮੱਥੇ ਉਹਦੇ ਉਹਨੂੰ ਉੱਚੇ ਲੇਬਲ ਡਿਗਰੀ ਦੇਣ ਵਾਲਾ ਗਰੀਬ, ਜਿਹੜਾ ਕਿਹਾ ਕਰਨਾ ਮੰਨਦਾ ਹੈ। ਤੇ ਜੋ ਦਿੱਤਾ ਠੀਕ ਹੈ ਜੀ, ਆਪਨੇ ਜੋ ਦਿਆ ਲੈ ਲਿਆ, ਉਹਨੂੰ ਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਅਨਾਥ ਹੈ। ਸਹੀ ਮੈਨੇ 'ਚ, ਪੋਜ਼ਿਟਿਵ ਸੈਂਸ ਵਿੱਚ। ਗੁਰੂ ਪਾਤਸ਼ਾਹ ਜੀ ਦੀ ਡੈਫੀਨੇਸ਼ਨ ਦੇਖੋ, ਜੋ ਕਿਹਾ ਉਹਨੂੰ ਕਰਨ ਵਾਲਾ ਗਰੀਬ। ਔਰ ਜਿਹੜੇ ਦੁਨਿਆਵੀ ਲੋਕੀ ਨੇ ਇਹਨਾਂ ਨੂੰ ਕਹਿੰਦੇ ਨੇ ਜਿਨਕੇ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨਕੇ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। वो समुंदर जैसे गुणों के मालिक हैं, खजाने के मालिक हैं, पर वैसे दुनिया की नज़र में चाहे वो गरीब हों। ਤਾਂ ਗੁਰੂ ਪਾਤਸ਼ਾਹ ਕਹਿੰਦੇ ਨੇ ਉਹ ਜਿਹੜਾ ਗਰੀਬ ਹੈ ਨਾ, ਮੈਂ ਉਹਦਾ ਗਰੀਬ ਦਾ ਸਿਰਜਣਹਾਰ ਹਾਂ, ਮੈਂ ਉਸ ਗਰੀਬ ਦਾ ਰਾਖਾ, ਉਸ ਗਰੀਬ ਦਾ ਸਿਰ ਦਾ ਸਾਈਂ ਹਾਂ, ਜਿਹੜਾ ਕਿਹਾ ਕਰਨਾ। ਤੇ ਜੋ ਜੋ ਦਿੱਤਾ ਉਹ ਸ਼ੁਕਰ ਹੈ ਜੀ ਤੁਸੀਂ ਮੈਨੂੰ ਜੋ ਜੀਵਨ ਬਖਸ਼ਿਆ, ਸ਼ੁਕਰ ਹੈ ਮੈਨੂੰ ਨੈਕਸਟ ਮਾਰਨਿੰਗ ਫੇਰ ਦੇ ਦਿੱਤੀ ਹੈ, ਸ਼ੁਕਰ ਹੈ ਮੈਨੂੰ ਬੋਨਸ ਵਿੱਚ ਇੱਕ ਹੋਰ ਦਿਨ ਦੇ ਦਿੱਤਾ, ਤੁਹਾਡੀ ਬੜੀ ਮਿਹਰਬਾਨੀ, ਕੋਈ ਕੰਪਲੇਂਟਸ ਹੀ ਨਹੀਂ। ਉਹਨੂੰ ਗੁਰੂ ਪਾਤਸ਼ਾਹ ਅਨਾਥ ਕਹਿੰਦੇ ਨੇ। ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਕੌਣ? ਰੱਬ ਜੀ ਕਹਿੰਦੇ ਨੇ ਕਹੋ ਨਾਨਕ ਤੇ ਜਾਣੀਏ ਸਦਾ ਬਸਤ ਤੁਮ ਸਾਥ। ਨਾਨਕ ਜੀ ਕਹਿੰਦੇ ਨੇ ਉਹ ਮੇਰੇ ਮਨ ਇਹ ਸਮਝ ਕੇ ਉਹ ਤੇਰੇ ਨਾਲ ਰਹਿੰਦਾ ਹੈ। ਇੱਕ ਹੋਰ ਡੈਫੀਨੇਸ਼ਨ ਨਿਕਲ ਆਈ, whenever person does not live with the omnipresence of God, ਕਿ ਰੱਬ ਜੀ ਹਾਜ਼ਰ ਨਾਜ਼ਰ ਨੇ, ਉਹ ਮਨੁੱਖ ਪਤਿਤ ਵਾਲੇ ਕੰਮ ਕਰਦਾ ਹੈ, ਜਿਹੜਾ ਸਮਝਦਾ ਸਭ ਜਗ੍ਹਾ ਰੱਬ ਜੀ ਨੇ, ਉਹ ਪਤਿਤ ਹੋ ਨਹੀਂ ਸਕਦਾ, ਕਿਉਂਕਿ ਪਤਿਤ ਉਧਾਰਨ ਰੱਬ ਜੀ ਨੇ, ਹਰ ਅਨਾਥ ਕੇ ਨਾਥ। ਜੋ ਇਨਸਾਨ ਆਪਣੇ ਨੇੜੇ ਰੱਬ ਜੀ ਨੂੰ ਹਰ ਵੇਲੇ ਨਹੀਂ ਸਮਝਦਾ, ਉਹ ਇਨਸਾਨ ਦਾ ਕੋਈ ਮਾਲਕ ਨਹੀਂ, ਉਹਦਾ ਕੋਈ ਵੱਲੀ ਵਾਰਸ ਨਹੀਂ, ਉਹਦੇ ਮਨ ਨੂੰ ਸਿੱਧੇ ਰਾਹ ਪਾਉਣ ਵਾਲਾ ਕੋਈ ਨਹੀਂ, ਉਹ ਦੁਨਿਆਵੀ ਲੈਂਗੁਏਜ 'ਚ ਅਨਾਥ ਹੈ ਤੇ ਉਹ ਡਾਵਾਂ ਡੋਲ ਹੀ ਰਹਿੰਦਾ ਹੈ। ਹੁਣ ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਤਨ ਧਨ ਜੈ ਤੋ ਕੋ ਦਿਓ, ਜਿਸਨੇ ਤੈਨੂੰ ਇਹ ਤਨ ਤੇ ਧਨ ਦਿੱਤਾ, ਬਾਡੀ ਅਤੇ ਧਨ ਜਿਸਨੇ ਦਿੱਤੇ, ਉਸ ਦਾ ਤੂੰ thanks ਨਹੀਂ ਕਰਦਾ। ਤਨ ਧਨ ਜੇ ਤੋ ਕੋ ਦਿਓ ਤਾਂ ਸਿਓ ਨੇਹ ਨਾ ਕੀਨ, ਉਹਦੇ ਨਾਲ ਪਿਆਰ ਨਹੀਂ ਕਰਦਾ। ਕਹੋ ਨਾਨਕ ਨਰ ਬਾਵਰੇ, ਓਏ ਪਾਗਲ ਬਾਵਰੇ ਇਨਸਾਨ, ਬੜੇ ਅਫਸੋਸ ਨਾਲ ਪੁੱਛਦੇ ਨੇ, ਅਬ ਕਿਉਂ ਡੋਲਤ ਦੀਨ, ਤੇਰਾ ਦੀਨ ਕਿਉਂ ਡੋਲ ਜਾਂਦਾ ਹੈ? ਇਹਦਾ ਮਤਲਬ ਸਾਡਾ ਦੀਨ ਕਦੋਂ ਡੋਲਦਾ ਹੈ? ਜਦੋਂ ਅਸੀਂ ਆਪਣੇ ਇਸ ਤਨ ਵਾਸਤੇ, ਜਦੋਂ ਅਸੀਂ ਆਪਣੇ ਇਸ ਸਰੀਰ ਵਾਸਤੇ, ਜਦੋਂ ਅਸੀਂ ਆਪਣੇ ਇਸ ਸਾਰੇ ਰਾਜ ਪਾਠ ਵਾਸਤੇ ਆਪਣੇ ਦੀਨ ਇਮਾਨ ਤੋਂ ਡਿੱਗ ਜਾਂਦੇ ਹਾਂ। ਉਸ ਵੇਲੇ ਅਸੀਂ ਰੱਬ ਜੀ ਨੂੰ ਨੇੜੇ ਨਹੀਂ ਸਮਝਦੇ ਹਾਂ ਜਦੋਂ ਅਸੀਂ ਰਿਸ਼ਵਤ ਲੈਂਦੇ ਹਾਂ। ਉਸ ਵੇਲੇ ਅਸੀਂ ਰੱਬ ਜੀ ਨੂੰ ਨੇੜੇ ਨਹੀਂ ਸਮਝਦੇ ਜਦੋਂ ਅਸੀਂ ਕਿਸੇ ਦੀ ਨਿੰਦਾ ਕਰਦੇ ਹਾਂ। ਉਸ ਵੇਲੇ ਅਸੀਂ ਰੱਬ ਜੀ ਨੂੰ ਨੇੜੇ ਨਹੀਂ ਸਮਝਦੇ ਜਦੋਂ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ। ਉਸ ਵੇਲੇ ਅਸੀਂ ਰੱਬ ਜੀ ਨੂੰ ਨੇੜੇ ਨਹੀਂ ਸਮਝਦੇ ਜਦੋਂ ਅਸੀਂ ਗੁਰਦੁਆਰੇ ਹੋ ਕੇ ਤਾਂ ਕਹਿੰਦੇ ਹਾਂ ਮੈਂ ਗੁਰਦੁਆਰੇ ਖੜ੍ਹੀ ਹਾਂ ਜੇ ਮੈਂ ਝੂਠ ਬੋਲਾਂ, ਸਾਹਮਣੇ ਲਾਈਟ ਜਗ ਰਹੀ ਹੈ ਜੇ ਮੈਂ ਝੂਠ ਬੋਲਾਂ, ਸਾਹਮਣੇ ਅਨਾਜ ਪਿਆ ਜੇ ਮੈਂ ਝੂਠ ਬੋਲਾਂ, ਗੁਟਕੇ ਤੇ ਹੱਥ ਰੱਖ ਕੇ ਸਹੁੰ ਚੁੱਕ ਕੇ ਕਹਿੰਦੀ ਹਾਂ ਮੈਂ ਜੇ ਝੂਠ ਬੋਲਾਂ। ਲੇਕਿਨ ਜੇ ਮੈਂ ਹੱਥ ਨਹੀਂ ਰੱਖਿਆ ਝੂਠ ਬੋਲ ਸਕਦੀ ਹਾਂ, ਗੁਰਦੁਆਰੇ ਨਹੀਂ ਖੜ੍ਹੀ ਹਾਂ ਝੂਠ ਬੋਲ ਸਕਦੀ ਹਾਂ, ਜੇ ਲਾਈਟ ਨਹੀਂ ਜਗੀ ਤਾਂ ਝੂਠ ਬੋਲ ਸਕਦਾ ਹਾਂ। ਬਸ ਸਭ ਜਗ੍ਹਾ ਰੱਬ ਜੀ ਨਹੀਂ ਸਮਝੇ, ਹੁਣ ਮੇਰਾ ਦੀਨ ਇਮਾਨ ਕਿੱਥੇ ਵੀ ਡੋਲ ਸਕਦਾ ਹੈ। ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ ਦੀਨ। ਅਗਲੇ ਸ਼ਲੋਕ ਵਿੱਚ ਕਹਿੰਦੇ ਨੇ, ਤਨ ਧਨ ਸੰਪੈ ਸੁਖ ਦਿਓ। ਤਨ ਇਹ ਸਰੀਰ, ਧਨ ਪੈਸਾ, ਸੰਪੈ, ਸੰਪੈ ਹੁੰਦਾ ਸੰਪੈ ਦੇਖਣਾ ਹਰਖੀਆ ਬਿਪਤ ਦੇਖਣਾ ਰੋਏ। ਸੰਪੈ ਹੁੰਦਾ ਜੋ ਵੀ ਜਿਸ ਵੀ ਜੀਵਨ ਦੇ ਅਸੀਂ ਪੜਾਅ ਵਿੱਚ ਰਹਿੰਦੇ ਹਾਂ, ਸਾਡਾ ਜਿਹੜਾ ਰਾਜ ਪਾਠ, ਨਿੱਕੇ ਜਿਹੇ ਨੌਕਰ ਚਾਕਰ ਦਾ ਵੀ ਆਪਣਾ ਘਰ ਦਾ ਰਾਜ ਪਾਠ ਹੁੰਦਾ, ਸਾਡਾ ਵੀ, ਸਾਡੇ ਸਾਡੇ ਮੀਡੀਓਕਰ ਲੈਵਲ ਦਾ ਵੀ ਔਰ ਅਮੀਰਾਂ ਦਾ ਵੀ, ਹਰ ਕਿਸੇ ਦਾ ਆਪਣਾ ਆਪਣਾ ਇੱਕ ਰਾਜ ਪਾਠ ਹੈ। ਸੰਪੈ ਸੁਖ ਦਿਓ, ਇਹ ਰਾਜ ਪਾਠ ਦਿੱਤਾ ਹੈ। ਸਮਝ ਆਇਆ ਕਿ ਇਹ ਰਾਜ, ਇਹ ਪਤ ਦੇ ਰਾਜ ਤੋਂ ਡਿੱਗਣਾ ਅਤੇ ਇਹ ਸਾਰੀ ਔਖੀ ਘੜੀ ਵਾਲੀ ਬਿਪਤਾ ਜਦੋਂ ਤੈਨੂੰ ਪੈਂਦੀ ਹੈ, ਇਹਨਾਂ ਸਾਰਿਆਂ 'ਚੋਂ ਜਿਨ੍ਹਾਂ ਦੇ ਨਾਲ ਤੂੰ ਮਨ ਲਗਾਇਆ ਸੀ ਕੋਈ ਸਾਥ ਦਿੰਦਾ ਨਹੀਂ, ਔਰ ਤੂੰ ਮਨ ਮੇਰੇ ਭੂਲੇ ਕਪਟ ਕਰਦਾ ਹੈ। ਇਸ ਕਰਕੇ ਇਸ ਮਨ ਨੂੰ ਸਮਝਾ ਕੇ ਕਹਿ ਰਹੇ ਨੇ, ਕਹੋ ਨਾਨਕ ਸੁਣ ਰੇ ਮਨਾ ਸਿਮਰਤ ਕਾਹੇ ਨਾ ਰਾਮ। ਇਸ ਨੂੰ ਡੋਲਣ ਤੋਂ ਬਚਾ ਰਹੇ ਨੇ। ਇਹ ਗੱਲ ਗੱਲ ਤੇ ਡੋਲਦਾ ਰਹਿੰਦਾ, ਇਹਨਾਂ ਪਿੱਛੇ ਦੀਨ ਆਪਣਾ ਡੁਲਾਉਂਦਾ ਰਹਿੰਦਾ ਹੈ।